ਸੁੰਦਰ ਮਾਡਲ ਦੇ ਨਾਲ ਸਨਮਾਨਤ ਕੀਤਾ ਜਾ ਰਿਹਾ ਹੈ ਸਾਡੇ ਲਈ ਬੜੀ ਖੁਸ਼ੀ ਦੀ ਗੱਲ ਹੈ ਸਾਡੇ ਮਾਝੂਕ ਮੁੱਖ ਮੰਤਰੀ ਪੰਜਾਬ ਜੀ ਦਾ ਲੁਧਿਆਣਾ ਦੇ ਨਾਲ ਬਹੁਤ ਪਿਆਰ ਹੈ ਸਾਡਾ ਇਤਿਹਾਸਕ ਸ਼ਹਿਰ ਲੁਧਿਆਣਾ ਸੋ ਮੈਂ ਇੱਕ ਸਾਡਾ ਜੀ ਆਇਆਂ ਨੂੰ ਅਕਬਰ ਮਾਨ ਤੇਰੀ ਸ਼ਾਨ ਤੇ ਜਾ ਕੇ ਢੋਕੇ ਇਹ ਇੱਕ ਭਾਈ ਸਾਹਿਬ ਨੇ ਉਹ ਮੈਨੂੰ ਸਰੂਪਾ ਦੇਣਾ ਚਾਹੁੰਦੇ ਆ ਉਹਨੂੰ ਪਲੀਜ਼ ਭੇਜ ਦੋ ਭੇਜ ਦੋ ਐ ਇਧਰ ਦੇ ਅੰਦਰ ਅੰਦਰ ਦੀ ਭੇਜ ਦੋ ਅੰਦਰ ਦੀ ਅੰਦਰ ਦੀ ਅੰਦਰ ਦੀ ਕਰ ਦੋ ਅੰਦਰ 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 ਇੱਥੇ ਇੱਥਾਂ ਨਹੀਂ ਨਹੀਂ ਇੱਥੋਂ ਦੀ ਆ ਜਾਓ ਆਕੇ ਤਾ ਬਾ ਸਰ ਇਹਨਾਂ ਨੂੰ ਕਹਿੰਦੀ ਆ ਕਾਲੀ ਗੱਲਾਂ ਕਰਦੀਆਂ 28 ਤੋਂ 43 ਕੋਈ ਕੋਈ ਸੁਪਰ ਯੂਨਿਟ ਤੋਂ ਦੇ ਕੇ ਤੇ ਮੈਂ 6 ਮਹੀਨੇ ਤੋਂ ਨਾਲ ਬੈਠਾ ਆਪਣੀ ਪਾਰਟੀ ਗਿਆ ਪਰ ਮੈਂ ਤੁਹਾਡੇ ਤੇ ਕੀਤੀ ਤਾਰੀਖ ਤੋਂ ਸਰਦਾਰ ਦਾ ਜਾ ਕੇ ਮੈਂ ਗਿਆ ਇੱਕ ਮੀਟਿੰਗ ਇਹ ਛੋਟੀ ਜੀ ਬੇਚੀ ਮੇਰੀ ਛੋਟੀ ਫੇਰ ਲਿਟੇ ਨੇ ਸਾਰ ਬਾਗ ਕਿੰਸਾਲ ਪਹਿਲਾ ਇੱਕ ਕਾਟੋ ਵਾਲੇ ਨੇ ਕਾ ਉਸਦੀ ਗਲਤੀ ਸੀ ਹਾਂ ਤੇ ਮੈਂ ਸੋਚਿਆ ਇਹ ਸਰ ਉਹ ਹਲਕੇ ਜੀ ਖਾਦੀ ਸੀ ਆਪਣੇ ਹਲਕੇ ਜੀ ਸਾਰੇ ਸਰਟਕ ਖਾਲੀ ਕਾਲੀ ਕਰ ਪਾ ਅੱਜ ਲੁਧਿਆਣਾ ਦੇ ਸਲੇਮ ਟਾਬਰੀ ਦਾ ਇਲਾਕਾ ਉਹਦੇ ਵਿੱਚ ਡਿਵੈਲਪਮੈਂਟ ਦੇ ਕੰਮਾਂ ਦਾ ਸ਼ੁਭ ਆਰੰਭ ਹੋਇਆ ਬਗਾ ਸਾਹਿਬ ਤੁਹਾਡੇ ਹਲਕੇ ਦੇ ਐਮਐਲਏ ਡਾਕਟਰ ਰਵਜੋਤ ਜੀ ਸਾਡੇ ਮੇਰੇ ਕੈਬਨਿਟ ਦੇ ਸਾਥੀ ਐਮ ਐਲ ਏ ਭੋਲਾ ਸਾਹਿਬ ਐਮ ਐਲ ਏ ਪੱਪੀ ਪ੍ਰਾਸ਼ਰ ਜੀ ਲੁਧਿਆਣੇ ਦੀ ਕਾਰਪੋਰੇਸ਼ਨ ਦੀ ਪਹਿਲੀ ਮਹਿਲਾ ਜਿਹੜੀ ਮੇਅਰ ਦੀ ਕੁਰਸੀ ਤੇ ਬੈਠ ਕੇ ਸਾਰੇ ਕੰਮਾਂ ਦੀ ਦੇਖਰੇਖ ਕਰ ਰਹੀ ਹੈ ਪ੍ਰਿੰਸੀਪਲ ਸਹਿਬਾ ਜੋ ਪੜੇ ਲਿਖੇ ਨੇ ਤੇ ਉਹਨਾਂ ਨੂੰ ਸਾਰੇ ਲੁਧਿਆਣੇ ਦਾ ਡੰਕਸ਼ਾ ਪਤਾ ਹੈ ਬਾਕੀ ਤੁਸੀਂ ਇੰਨੀ ਗਰਮੀ ਦੇ ਵਿੱਚ ਇੰਨੀ ਭਾਰੀ ਗਿਣਤੀ 'ਚ ਇੱਥੇ ਪਹੁੰਚਿਓ ਮੈਂ ਤੁਹਾਡਾ ਜ਼ਿਆਦਾ ਟਾਈਮ ਨਹੀਂ ਲੈਣਾ ਕਿਉਂਕਿ 10 ਸਾਲੇ ਪੁਲ ਪਹਿਲਾਂ ਹੀ ਲੇਟ ਹੋ ਚੁੱਕਿਆ ਹੈ ਤੇ ਆਪਾਂ ਜਾਵਾਂਗੇ ਆ ਕਨਾਤਾ ਖੁੱਲਣ ਗਿਆ ਪੁਲ ਚੱਲ ਪੂਗਾ ਤਾਂ ਮੈਂ ਬੱਗਾ ਸਾਹਿਬ ਨੂੰ ਕਹਿੰਦਾ ਸੀ ਵੀ ਛੇਤੀ ਕਰੋ ਪੁਲ ਖੋਲਿਏ 10 ਸਾਲ ਪਹਿਲਾਂ ਹੀ ਲੇਟ ਚੱਲ ਰਹੇ ਆ ਇੱਕ ਘੰਟੇ ਬਾਅਦ ਜੇ ਤੁਸੀਂ ਇੱਥੇ ਆਓਗੇ ਇੱਕ ਘੰਟੇ ਬਾਅਦ ਇੱਥੇ ਆਓਗੇ ਤਾਂ ਤੁਹਾਨੂੰ ਜਗ੍ਹਾ ਪਛਾਣ ਚ ਨਹੀਂ ਆਉਣੀ ਵੀ ਇੱਥੇ ਹੀ ਸੀ ਸੋ ਮੈਂ ਨਹੀਂ ਚਾਹੁੰਦਾ ਜ਼ਿਆਦਾ دیر ਆਪਾਂ ਉਦਘਾਟਨਾ ਤੀ ਲਾ ਦਈਏ ਡਿਵੈਲਪਮੈਂਟ ਵਾਸਤੇ ਕੋਈ ਐਮਐਲਏ ਮੇਰੇ ਕੋਲੇ ਆਵੇ ਚੰਗੇ ਕੰਮ ਲੈ ਕੇ ਆਵੇ ਮੈਂ ਗਿਣਤੀ ਨਹੀਂ ਦੇਖਦਾ ਕਿ ਕਿੰਨੀਆਂ ਵੋਟਾਂ ਤੇ ਜਿੱਤਿਆ ਹੈ ਜਾਂ ਉਸ ਇਲਾਕੇ ਦੀ ਆ ਜਾ ਉਸ ਪਿੰਡ ਦੀ ਗਿਣਤੀ ਕਿੰਨੀ ਹੈ ਜਿਸ ਕੰਮ ਵਾਸਤੇ ਪੈਸੇ ਮੰਗ ਰਿਹਾ ਮੈਂ ਕੰਮ ਦੇਖਦਾ ਵੀ ਇਹ ਕੰਮ ਜੇ ক্রিকেট ਦਾ ਨੈੱਟ ਵਾਲਾ ਪਿਚ ਦੇ ਸਮੇਤ ਸਟੇਡੀਅਮ ਬਣਾਉਣਾ ਪਾਰਕ ਬਣਾਉਣਾ ਅੰਬੇਦਕਰ ਭਵਨ ਮੈਂ ਬਾਹਰਲੇ ਮੁਲਕਾਂ 'ਚ ਤਾਂ ਦੇਖਦਾ ਰਿਹਾ ਇਦਾਂ ਦੇ ਸਕੂਲਾਂ 'ਚ ਜਾਂ ਉੱਥੋਂ ਦੇ ਜਿਹੜੇ ਪਰਫਾਰਮਿੰਗ ਆਰਟ ਸੈਂਟਰ ਕਹਿੰਦੇ ਆ ਉੱਥੇ ਹੈਗੇ ਆ ਵੈਂਕੂਵਰ ਟੋਰੰਟੋ ਕੈਲਗਰੀ ਐਡਮਿੰਟਨ ਵਿਨੀਪੈਗ ਸਿਡਨੀ ਮੈਲਬਨ ਪਰ ਮੈਂ ਸੋਚਦਾ ਹੁੰਦਾ ਸੀ ਯਾਰ ਸਾਡੇ ਦੇਸ਼ ਚ ਕਦੋਂ ਬਣਨਗੇ ਕੀ ਪਤਾ ਸੀ ਪ੍ਰਮਾਤਮਾ ਨੇ ਨਹੀਂ ਬਲ ਬਖਸ਼ ਦੇਣਾ ਕਿ ਬਣਾਉਣੀ ਮੈਨੂੰ ਪੈਣਗੇ ਸਾਡੇ 450 ਦੀ ਕੈਪੈਸਿਟੀ ਬੜਾ ਸ਼ਾਨਦਾਰ 사ਉਂਡ ਔਰ ਡਾਕਟਰ ਉਮੀਦਕਰ ਸਾਹਿਬ ਦੇ ਨਾਮ ਤੇ ਔਰ ਇਸ ਇਲਾਕੇ ਚ ਜਿਹੜਾ ਇਹ ਇਲਾਕਾ ਹੈ ਲੁਧਿਆਣੇ ਦਾ ਮੈਂ ਕਿਉਂਕਿ ਕਰਮ ਭੂਮੀ ਹੈ ਮੇਰੀ ਮੈਂ ਪਹਿਲਾਂ ਲੁਧਿਆਣਾ ਨਹੀਂ ਆਇਆ ਸੀਗਾ ਅੰਗਲਾ ਚੌਂਕ ਮਾਦਨ ਚੌਂਕ ਜੀ ਇੱਥੇ ਇੱਕ ਸਾਡਾ ਸ਼ੋਅ ਸੀ ਗੁਰਦਾਸ ਮਾਨ ਜੀ ਨਾਲ ਸੁੰਦਰ ਨਗਰ ਉਹ ਦਿਨੇ ਮੀਂਹ ਪੈ ਗਿਆ ਤੇ ਜਿੱਥੇ ਸ਼ੋਅ ਸੀ ਉੱਥੇ ਪਾਣੀ ਹੋ ਗਿਆ ਮੈਂ ਕਿਹਾ ਵੀ ਇਹਦਾ ਨਾਮ ਬਦਲ ਲਓ ਇਹਦਾ ਨਾਮ ਸਮੁੰਦਰ ਨਗਰੀ ਰੱਖ ਲਓ ਹਨ ਸੁੰਦਰ ਨਗਰ ਆ ਮੈਂ ਖਾ ਚ ਇੱਥੇ ਜੀ ਕਿਤੇ ਗੁਰਦਾਸ ਮਹਾਨ ਜੀ ਦਾ ਸ਼ੋਅ ਮੇਰੇ ਨਾਲ ਅਸੀਂ ਦੋਨੋਂ ਇਕੱਠੇ ਸੀਗੇ ਤੇ ਮੈਂ ਕਿਹਾ ਜੀ ਨਾਮ ਜਾਂ ਤਾਂ ਫਿਰ ਸਮੁੰਦਰ ਨਗਰ ਕਰ ਲੋ ਜਾਂ ਸੁੰਦਰ ਨਗਰ ਬਦਲ ਲੋ ਤੇ ਆ ਜਿਹੜਾ ਇਲਾਕਾ ਹੈ ਸਲੇਮ ਟਾਵਰੀ ਦਾ ਇਹ ਖਾਸ ਤੌਰ ਤੇ ਮੰਨਿਆ ਜਾਂਦਾ ਵੀ ਸ਼ਾਇਦ ਇਹ ਗਰੀਬਾਂ ਦਾ ਇਲਾਕਾ ਹੈ ਇਹਨੂੰ ਕੌਣ ਪੁੱਛਦਾ ਇੱਥੇ ਤਾਂ ਹੀ ਰਹੀ ਜਾਂਦੇ ਆ ਪਰ ਅਸੀਂ ਸਭ ਤੋਂ ਵੱਧ ਧਿਆਨ ਇਸੇ ਪਾਸੇ ਦਿੱਤਾ ਹੈ ਸਕੂਲ ਵੀ ਬਣਾਏ ਸ਼ਾਨਦਾਰ ਮੁਹੱਲਾ ਕਲੀਨਿਕ ਵੀ ਆ ਡਾਕਟਰ ਅਮੀਰ ਕਰਪਾਵਨ ਵੀ ਆ ਪੋਲ ਨਾਲ ਬਹੁਤ ਟ੍ਰੈਫਿਕ ਨੂੰ ਬਹੁਤ ਜਿਹੜੀ ਐ ਜਾਮ ਲੱਗਦੇ ਸੀ ਨਜਾਤ ਮਿਲੂਗੀ ਆ ਨਾਲ ਹੀ ਪਧੌੜ ਹਾਊਸ ਹੈ ਉੱਥੇ ਸੀੜੀਆਂ ਕੈਸਟਾਂ ਦੀਆਂ ਦੁਕਾਨਾਂ ਹੁੰਦੀਆਂ ਸੀ ਤੇ ਬਹੁਤ ਆਉਣਾ ਜਾਣਾ ਇਸ ਇਲਾਕੇ 'ਚ ਮੇਰਾ ਰਿਆ ਤੇ ਤੁਸੀਂ ਅਸ਼ੀਰਵਾਦ ਦੇ ਕੇ ਮੇਰੇ 92 ਸਾਥੀਆਂ 'ਚੋਂ ਇੱਕ ਸਾਥੀ ਮਦਨ ਲ ਬੱਗਾ ਜੀ ਨੂੰ ਚੁਣ ਕੇ ਭੇਜਿਆ ਤੇ ਜਦੋਂ ਵੀ ਕਦੇ ਆਉਂਦੇ ਨੇ ਕਬਦਾ ਨਿੱਜੀ ਕੰਮ ਕਦੇ ਕੋਈ ਨਹੀਂ ਲੈ ਕੇ ਆਉਂਦੇ ਕੰਮ ਲੈ ਕੇ ਆਉਂਦੇ ਆ ਤਾਂ ਲੋਕਾਂ ਦੇ ਕੰਮ ਲੈ ਕੇ ਆਉਂਦੇ ਔਰ ਮੈਂ ਇਸ ਗੱਲ ਦਾ ਜਵਾਬ ਵੀ ਨਹੀਂ ਦਿੰਦਾ ਕਦੇ ਚੰਗੇ ਬੰਦੇ ਚੁਣ ਕੇ ਭੇਜੋਗੇ ਤਾਂ ਕੰਮ ਚੰਗੇ ਹੋ ਜਾਣਗੇ ਨਹੀਂ ਤਾਂ 37 ਸਾਲ ਸੁਣੀ ਗਏ ਆ ਪਰ ਆਪਣੇ ਕੋਲ ਕੋਈ ਆਪਸ਼ਨ ਨਹੀਂ ਸੀ ਉਦੋਂ ਮੈਂ ਤੁਹਾਡਾ ਕਸੂਰ ਨਹੀਂ ਇਹਦੇ ਵਿੱਚ ਕੱਢਦਾ ਕੋਈ ਬਦਲਾਅ ਵੀ ਨਹੀਂ ਸੀਗਾ ਵੀ ਚੇਂਜ ਕੀ ਕਰੀਏ ਮਤਲਬ 10 15 ਚੋਰਾਂ ਦੀ ਲਿਸਟ ਆ ਜਾਂਦੀ ਸੀ ਵਿੱਚੋਂ ਸਭ ਤੋਂ ਘੱਟ ਚੋਰੀ ਕਰਨ ਵਾਲਾ ਚੁਣ ਲਓ ਬਸ ਆਹੀ ਹੁੰਦਾ ਸੀ ਉਹ ਕੇੰਦਰ ਕਦੇ ਮਹਾਨਦਾਰ ਪਹਿਲੀ ਵਾਰ ਪਾਰਟੀ ਆਈ ਅਰਵਿੰਦ ਕੇਜਰੀਵਾਲ ਸਾਹਿਬ ਨੇ ਇੱਕ ਮਹਾਨਦਾਰੀ ਦਾ ਨਾਅਰਾ ਦਿੱਤਾ ਗਰੰਟੀ ਦਿੱਤੀ ਅੱਜ ਤਹਿਸੀਲਾਂ 'ਚ ਖੱਜਲ ਖਵਰੀਆਂ ਕੱਟ ਗਈਆਂ ਬਸ ਤੁਸੀਂ 15-20 ਦਿਨ ਠਹਿਰ ਜਾਓ ਟਰਾਇਲ ਸਾਡਾ ਚੱਲ ਰਿਹਾ ਹੈ ਤੁਹਾਨੂੰ ਰਜਿਸਟਰੀਆਂ ਵਾਸਤੇ ਕਚੈਰੀਆਂ ਜਾਣ ਦੀ ਲੋੜ ਨਹੀਂ ਪੈਣੀ ਰਜਿਸਟਰੀਆਂ ਜਿਹੜੀਆਂ ਨੇ ਉਹ ਸੇਵਾ ਕੇਂਦਰਾਂ 'ਚ ਲਿਖਿਆ ਜਾਇਆ ਕਰਨਗੀਆਂ ਉੱਥੋਂ ਆਪਣੀ ਰਜਿਸਟਰੀ ਲੈ ਲਓ ਉਸ ਤੋਂ ਬਾਅਦ ਇੱਕ ਵਾਰੀ ਤੁਸੀਂ ਫੋਟੋ ਕਰਾਉਣ ਵਾਸਤੇ ਕੋਟ ਜਾਣਾ ਹੈ ਬਾਅਦ ਚ ਤਹਿਸੀਲਦਾਰ ਜਾਂ ਉਹਦਾ ਕੋਈ ਅਫਸਰ ਜਿਹੜਾ ਉਹ ਤੁਹਾਡੇ ਘਰੇ ਰਿਸਟਰੀ ਫੜਾ ਕੇ ਜਾਇਆ ਕਰੂਗਾ ਬਸ ਤੁਸੀਂ ਇੱਕ ਟ్రਾਇਲ ਚੱਲ ਰਿਹਾ ਆ ਉਹਨਾਂ ਦਿਨਾਂ ਚ ਤੋਂ ਕਾਟਨ ਕਰਾਂਗੇ ਬਹੁਤ ਸਾਰੇ ਕੰਮ ਹੈ ਜੀ ਨੇ ਖੱਜਲ ਖਵਰੀਆਂ ਵਾਲੇ ਜਿਹੜੇ ਇੱਕ ਫੋਨ ਤੇ ਹੋ ਸਕਦੇ ਨੇ ਆਨਲਾਈਨ ਹੋ ਸਕਦੇ ਨੇ ਉਹਦੇ ਵਾਸਤੇ ਸਾਨੂੰ ਦਿਹਾੜੀਆਂ ਬੰਨਣੀਆਂ ਪੈਂਦੀਆਂ ਉਹ ਸਾਰੇ ਅਸੀਂ ਖਤਮ ਕਰਾਂ ਕੀ ਕਹਿੰਦੇ ਸੀ ਤਹਿਸੀਲਦਾਰ ਹੜਤਾਲ ਕਰਾਂਗੇ ਨਾ ਸਾਡਾ ਤੁਸੀਂ ਬੰਦਾ ਫੜ ਲਿਆ ਰਿਸ਼ਵਤ ਲੈਂਦਾ ਮੈਂ ਕਿਹਾ ਕਿ ਲਾਇਸੈਂਸ ਦੇ ਦਈਏ ਤੁਹਾਨੂੰ ਫਿਰ ਵੀ ਜੇ ਬੰਦਾ ਕੋਈ ਮੁੱਦਾ ਹੋਵੇ ਤਾਂ ਹੜਤਾਲ ਕਰ ਲੋ ਲਾਇਸੈਂਸ ਦੇ ਦਈਏ ਕਰਪਸ਼ਨ ਦਾ ਸਾਰੇ ਪੰਜਾਬ ਦੇ ਵਿੱਚ ਮੈਨੂੰ ਲੱਗਦਾ ਸਹੀ ਵੀ ਵਿੱਚ ਹੀ ਆਗੇ ਹੋਣਗੇ ਹੁਣ ਕੀ ਕਰੀਏ ਜਦੋਂ ਕਣਕ ਨਾਲ ਘੁਣ ਪੇਸ ਜਾਂਦਾ ਸਾਰੇ ਪੰਜਾਬ ਦੇ ਤਹਿਸੀਲਦਾਰਾਂ ਦੀ ਬਦਲੀ ਕਰਕੇ ਉਸ ਜਗ੍ਹਾ ਤੇ ਲਾਤਾ ਰੀਸਟਰੀਆਂ ਨਹੀਂ ਕਰਨੀਆਂ ਤੁਸੀਂ ਹੁਣ ਰੀਸਟਰੀਆਂ ਕਿਸੇ ਹੋਰ ਤੋਂ ਕਰਾ ਲਾਂਗੇ ਉਸੀਂ ਇਸ ਗੱਲ ਦਾ ਮਾਨ ਨਾ ਕਰੋ ਕਿ ਤੁਹਾਡੇ ਸੈਨਾ ਨਾਲ ਰਿਸ਼ਤੀਆਂ ਹੁੰਦੀਆਂ ਨੇ ਤਨਖਾਹ ਤੁਹਾਨੂੰ ਉਨੀਆਂ ਮਿਲੂਗੀ ਚਲੋ ਅੰਕੜਾ ਵਿਭਾਗ 'ਚ ਕੰਮ ਕਰ ਲਓ ਜੀ ਐਸਟੀ 'ਚ ਕੰਮ ਕਰ ਲਓ ਹੋਰ ਬਥੇਰੇ ਵਿਭਾਗ ਨੇ ਹੁਣ ਕਹਿੰਦੇ ਸਾਨੂੰ ਵਾਪਸ ਲਿਆਓ ਜੀ ਰਿਸ਼ਤੀਆਂ ਤੇ ਰਿਸ਼ਤੀ ਨਾਲ ਟੌਰ ਬਣਦੀ ਹੈ ਜੀ ਫੋਟੋ ਹੁੰਦੀ ਐ ਐ ਹੁੰਦਾ ਸਰ ਬਹੁਤ ਧੰਨਵਾਦ ਜੀ ਫਲਾਣਾ ਤਮਕਾ ਜੀ ਉਹ ਚੀਜ਼ਾਂ ਨਹੀਂ ਰਹਿਣੀਆਂ ਸਿੱਧਾ ਪੰਜਾਬੀ ਵਿੱਚ ਲਿਖਿਆ ਜਾਊਗਾ ਰਿਜਿਸਟਰੀਆਂ ਪੰਜਾਬੀ ਵਿੱਚ ਲਿਖੀਆਂ ਜਾਣਗੀਆਂ ਸਿੰਪਲ ਭਾਸ਼ਾ 'ਚ ਸੌਖੀ ਭਾਸ਼ਾ 'ਚ ਰਿਜਿਸਟਰੀਆਂ ਲਿਖੀਆਂ ਜਾਣਗੀਆਂ ਜਿੱਥੋਂ ਮਰਜ਼ੀ ਚਾਹੇ ਕਿਸੇ ਦੁਕਾਨਦਾਰ ਤੋਂ ਪੜਵਾ ਲਿਓ ਵੀ ਕੀ ਲਿਖਿਆ ਹੋਇਆ ਪਹਿਲਾਂ ਤਾਂ ਪਤਾ ਹੀ ਨਾ ਲੰਦਾ ਸੀ ਉਰਦੂ ਲਿਖੀ ਹੁੰਦੀ ਵਿੱਚ ਬਾ ਹੁਕਮ ਬਾ ਰਕਬਾ ਬਾ ਵਸੂਲ ਬਾ ਪਤ ਨਹੀਂ ਦਖਣ ਬਾ ਪੱਛਮ ਪਤਾ ਨਹੀਂ ਕੀ ਲਿਖ ਰਹੇ ਨੇ ਪਤਾ ਹੀ ਲੱਦਾ ਇਹ ਰਿਟਰੀ ਕੀਤੀ ਆ ਕੀ ਕੀਤਾ ਸਾਡਾ ਸਾਡਾ ਦੇਸ਼ ਹੈ ਇਹਨੂੰ ਦੇਸ਼ ਪੰਜਾਬ ਕਹਿੰਦੇ ਆ ਤਾਂ ਪੰਜਾਬੀ 'ਚ ਲਿਖੋ ਕਿਸੇ ਨੇ ਅੰਗਰੇਜ਼ੀ 'ਚ ਲਿਖੋਣੀ ਅੰਗਰੇਜ਼ੀ 'ਚ ਲਿਖਾ ਸਕਦਾ ਹੈ ਹਿੰਦੀ 'ਚ ਲੋੜ ਹੋਣੀ ਹਿੰਦੀ 'ਚ ਲਿਖਾ ਸਕਦਾ ਪਰ ਪੰਜਾਬੀ ਸਭ ਤੋਂ ਪਹਿਲਾਂ ਇਸ ਕਰਕੇ ਪਹਿਲਾਂ ਤਹਿਸੀਲਾਂ ਦੀ ਖੱਜਲ ਖਵਾਰੀ ਕਟਾਈ ਤੇ ਫਿਰ ਨੌਕਰੀਆਂ ਦੇਣ ਦਾ ਕੰਮ ਸ਼ੁਰੂ ਕੀਤਾ ਅੱਜ 52 ਹਜ਼ਾਰ ਤੋਂ ਜ਼ਿਆਦਾ ਨੌਕਰੀਆਂ ਦੇ ਕੇ ਮੈਂ ਤੁਹਾਡੇ ਸਾਹਮਣੇ ਖੜਾ ਹਾਂ ਸਰਕਾਰੀ ਨੌਕਰੀ ਸਰਕਾਰੀ ਨੌਕਰੀ ਹੈ ਜੀ ਸਰਕਾਰੀ 1 ਰੁਪਈਆ ਵੀ ਕਿਸੇ ਦਾ ਲੱਗਿਆ ਹੋਵੇ ਹੱਥ ਖੜਾ ਕਰ ਦਿਓ ਤੁਹਾਡੇ ਕਿਸੇ ਰਿਸ਼ਤੇਦਾਰ ਨੂੰ ਕੋਈ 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 ਸਿਫਾਰਿਸ਼ ਇੱਕ ਘਰ ਚ ਤਿੰਨ ਨੌਕਰੀ ਆਠ ਨੰਬਰ ਵਾਰਡ ਚ ਤਿੰਨ ਨੌਕਰੀਆਂ ਆਠ ਨੰਬਰ ਵਾਰਡ ਚ ਇੱਕ ਘਰ ਚ ਤਿੰਨ ਨੌਕਰੀਆਂ ਦੇਖੋ ਪਹਿਲਾਂ 75 ਸਾਲ ਚ ਇੱਕ ਨੌਕਰੀ ਵੀ ਨਹੀਂ ਹੁਣ ਇੱਕ ਘਰ ਚ ਤਿੰਨ ਤਿੰਨ ਨੌਕਰੀਆਂ ਮਿਲ ਰਹੀਆਂ ਕਿਉਂਕਿ ਤੁਹਾਡੇ ਅੱਛਾ ਬੇਟੇ ਨੇ ਜੇ ਹੀ ਲੱਗਿਆ ਨੰਬਰਾਂ ਨਾਲ ਪਾਸ ਕਰਕੇ ਆ ਜਾਓ ਕੋਈ ਮਾਈ ਦੇ ਲਾਲ ਦੀ ਹਿੰਮਤ ਨਹੀਂ ਕਿ ਤੁਹਾਨੂੰ ਰੋਕ ਲੈ ਕੋਈ ਨੌਕਰੀ ਦੇਣ ਦੀ ਨੰਬਰ ਲੈ ਆਓ ਚਾਹੇ ਭੈਣ ਭਾਈ ਸਕੇ ਨੇ ਇਹ ਦੁਨੀਆ ਜਿਹੜੀ ਹੈ ਨਾ ਇਹ ਮੰਨਦੀ ਨਹੀਂ ਕਦੇ ਆ ਜਿਹੜੇ ਵਿਰੋਧੀ ਤੇਰੇ ਵਾਲੇ ਆ ਮੈਂ ਤਾਂ ਹੀ ਕਹੂੰਗਾ ਕਿ ਅੰਧੇ ਕਢ ਰਿਹਾ ਹੈ ਨੁਕਸ ਮੇਰੇ ਕਿਰਦਾਰ ਮੇ ਅੰਧੇ ਕਢ ਰਿਹਾ ਹੈ ਨੁਕਸ ਮੇਰੇ ਕਿਰਦਾਰ ਮੇ ਔਰ ਬਹਿਰੋਂ ਕੋ ਸ਼ਿਕਾਇਤ ਹੈ ਮੈਂ ਗਲਤ ਬੋਲਦਾ ਹੂੰ ਜਿਨਾਂ ਨੂੰ ਸੁਣਦਾ ਨਹੀਂ ਉਹ ਕਹਿੰਦੇ ਗਲਤ ਬੋਲਦਾ ਜਿਨਾਂ ਨੂੰ ਦਿਖਦਾ ਨਹੀਂ ਉਹ ਕਹਿੰਦੇ ਨੁਕਸ ਕੱਢੀ ਜਾਂਦੇ ਆ ਇਹ ਮਤਲਬ ਇਹਨਾਂ ਦਾ ਇਹੀ ਕੰਮ ਹੈ ਬੋਲੀ ਜਾਣ ਦਿਓ ਆਪਾਂ ਆਪਣਾ ਕੰਮ ਆਪਣੀ ਚਾਲੇ ਚੱਲਣਾ ਪਬਲਿਕ ਸਭ ਜਾਣਦੀ ਐ ਲੋਕ ਸਭ ਜਾਣਦੇ ਨੇ ਆ ਹੁਣ ਪਾਣੀ ਆਂ ਦਾ ਪਿਆਸੀ ਰੋਲਾ ਨੰਗਲ ਮੈਂ ਸੌਰੀ ਮੈਂ ਇੱਥੇ ਪਹਿਲਾਂ ਆਉਣਾ ਸੀ ਇਹ ਉਦ ਘਾਟਨ ਕਰਨ ਅਚਾਨਕ ਪਤਾ ਲੱਗਿਆ ਨੰਗਲ ਕਹਿੰਦੇ ਜੀ ਉਹ ਤਾਂ ਗੇਟ ਖੋਲਣ ਚੱਲੇ ਨੇ ਬੀਬੀਐਮਬੀ ਵਾਲੇ ਮੈਂ ਚਲੋ ਇੱਧਰ ਨੂੰ ਮੋੜ ਲੈਨੇ ਆ ਉਦੋਂ ਨੂੰ ਮੋੜੇ ਉਹਨਾਂ ਨੂੰ ਹਟਾਇਆ ਤੇ ਕੋਰਟ ਦੇ ਵਿੱਚ ਕੇਸ ਐ ਅੱਜ ਹੀ ਹਜੇ ਫੈਸਲਾ ਹੋਇਆ ਕਿ 20 ਤਰੀਕ ਪੈ ਗਈ 20 ਤਰੀਕ ਦੀ ਰਾਤ ਨੂੰ ਤਾਂ ਵੈਸੀ ਪਾਣੀ ਦੇ ਦੇਣਾ ਉਹਨਾਂ ਨੂੰ ਸੋ 20 ਤਰੀਕ ਪੈ ਗਈ ਦਾ ਮਤਲਬ ਆਪਾਂ ਜਿੱਤ ਗਏ ਵੀ ਆਪਾਂ ਪਾਣੀ ਦੀ ਇੱਕ ਬੂੰਦ ਅਸੀਂ ਅਸੀਂ ਕੋਰਟ ਦੇ ਵਿੱਚ ਵੀ ਲੜਿਆ ਮਾਨਯੋਗ ਅਦਾਲਤ ਦੇ ਵਿੱਚ ਲੜਿਆ ਤਰਕਾਂ ਨਾਲ ਲੜਿਆ ਤੇ ਨਾਲੇ ਪੰਜਾਬ ਦੇ ਹੱਕਾਂ 'ਚ ਖੜੇ ਆ ਕੋਈ ਅਸੀਂ ਗੱਲ ਸੋ ਇਸ ਕਰਕੇ ਸਾਡੀ ਕਿਸੇ ਨਾਲ ਕੋਈ ਨਿੱਜੀ ਦੁਸ਼ਮਣੀ ਨਹੀਂ ਅਸੀਂ ਇਹਦਾ ਕੰਮ ਕਰੀ ਜਨਾ ਮੁੱਦਾ ਕੀਨੇ ਛੇੜਿਆ ਜੀ ਆਈ ਕਹੇ ਤੋਂ ਤੋਂ ਤੁਸੀਂ ਹਰਾ ਕੇ ਭੇਜਿਆ ਉਹਨਾਂ ਨੇ ਰਾਜਸਥਾਨ ਤੋਂ ਐਮਪੀ ਬਣਾ ਕੇ ਰਾਜ ਸਭਾ ਦਾ ਮਨਿਸਟਰ ਬਣਾਤਾ ਪਹਿਲਾਂ ਤੁਹਾਡਾ ਐਮਪੀ ਰਹਾ ਬਿੱਟੂ ਉਹ ਪਤਾ ਨਹੀਂ ਮੈਨੂੰ ਤਾਂ ਸਮਝ ਨਹੀਂ ਆਉਂਦਾ ਹਜੇ ਵੀ ਐਂ ਪੁੱਛਣ ਲੱਗ ਜਾਣਾ ਉਹਨਾਂ ਵੀ ਇਹ ਕਾਂਗਰਸ ਵੱਲ ਬੋਲ ਰਿਹਾ ਜਾਂ ਕਿੱਧਰੋਂ ਬੋਲ ਰਿਹਾ ਹੈ ਕਿਉਂਕਿ ਸਾਰੀ ਕਈ ਪੀੜ੍ਹੀਆਂ ਤਾਂ ਕਾਂਗਰਸ 'ਚ ਕੱਟਤੀਆਂ ਬੀਜੇਪੀ ਨੂੰ ਗਾਲਾਂ ਕੱਢਦੇ ਕੱਢਦੇ ਹੁਣ ਇੱਧਰ ਆ ਕੇ ਕਾਂਗਰਸ ਨੂੰ ਗਾਲਾਂ ਕੱਢਣ ਲੱਗ ਗਏ ਤੜਕੀ ਮੈਨੂੰ ਗਾਲਾਂ ਕੱਢਣਾ ਯਾਰ ਮੈਂ ਬਗਾੜਿਆ ਕੀ ਹੈ ਭਰਾ ਮੈਨੂੰ ਦੱਸ ਦੇ 1 ਰੁਪਏ ਦਾ ਕੋਈ ਲਾਹਮਤ ਮੇਰੇ ਤੇ ਕੋਈ ਲਾ ਦੇ ਸਾਢੇ 3 ਸਾਲ ਹੋ ਗਏ ਨਹੀਂ ਤਾਂ ਸਾਢੇ 3 ਸਾਲ ਹੋ ਗਏ ਸਾਢੇ 3 ਹਜ਼ਾਰ ਕਰੋੜ ਰੁਪਇਆ ਇਕੱਠਾ ਕਰ ਲੈਂਦੇ ਨੇ ਪਰ ਦੀ 1 ਰੁਪਈਆ ਦਾ ਤਾਂ ਮੇਰੇ ਤੇ ਲਾ ਦੋ ਇਲਜ਼ਾਮ ਵੀ ਸਾਢੇ 3 ਸਾਲਾਂ ਚ ਆ 1 ਰੁਪਈਆ ਖਾ ਗਿਆ ਭਵੰਤਮਾ ਹੋਰ ਕੋਈ ਗੱਲ ਹੈ ਨਹੀਂ ਇਹ ਜੀ ਐਂ ਕਰਦੇ ਐਂ ਕਰਦੇ ਕਰੀ ਜਾਨਾ ਪਾਣੀ ਕੀ ਲੈਣਾ ਛੱਡੋ ਸੋ ਇਸ ਕਰਕੇ ਤੇ ਸਾਰੇ ਧਰਮਾਂ ਦੇ ਲੋਕ ਖੜੇ ਆ ਕੋਈ ਸਰੂਪਾ ਦੇ ਰਿਹਾ ਕੋਈ ਡਾਕਟਰ ਪੀਮਰਾ ਉਮੀਦਵਾਰ ਦੀ ਫੋਟੋ ਦੇ ਰਿਹਾ ਕੋਈ ਭਗਵਾਨ ਬਾਲਮੀਕ ਜੀ ਦੀ ਫੋਟੋ ਦੇ ਰਿਹਾ ਕੋਈ ਹਰਮੰਦਰ ਸਾਹਿਬ ਦਾ ਜਿਹੜਾ ਮਾਡਲ ਹੈ ਬਣਾਇਆ ਹੋਇਆ ਉਹ ਦੇ ਰਿਹਾ ਮਤਲਬ ਹਰ ਅਸੀਂ ਤਾਂ ਇਕੱਠੇ ਆ ਸਾਨੂੰ ਕਈ ਵਾਰੀ ਧਰਮਾਂ ਦੇ ਨਾਂ ਤੇ ਵੰਡ ਲੈਂਦੇ ਆ ਇੱਕ ਵਾਰੀ ਪਾਰਲੀਮੈਂਟ ਚ ਮੈਂ ਐਮਪੀ ਸੀ ਉਸ ਵੇਲੇ ਡਿਬੇਟ ਚੱਲ ਰਹੀ ਸੀ ਆ ਸਮਾਜ ਆਏ ਆ ਆਹ ਸਮਾਜ ਆਏ ਆ ਆਹ ਫਲਾਨਾ ਆ ਆਹ ਫਲਾਨਾ ਐ ਮੇਰਾ ਜਿਹੜਾ ਉਹ ਨੈਸ਼ਨਲ ਆਇਆ ਸੀਗਾ ਨਾਗਰਿਕਤਾ ਦਾ ਕਾਨੂੰਨ ਉਹਦੀ ਡਿਬੇਟ ਚੱਲ ਰਹੀ ਸੀ ਕਾਫੀ ਲੰਬੀ ਹੋ ਗਈ ਡਿਬੇਟ ਰਾਤ ਦੇ 10 ਵਜੇ ਤੇ ਮੈਂ ਵੀ ਹੱਥ ਖੜਾ ਕਰਤਾ ਮੈਂ ਬੋਲੂਗਾ ਜੀ ਮੈਂ ਕੱਲ੍ਹ ਹੀ ਸੀ ਉਦੋਂ ਸੰਗਰੂਰ ਤੋਂ પણ હું ચાહે કર લઈ હોમાં એક પાર્ટી તા પેન ટાઈમ દેનાઈ પવગા સ્પીકર સાહેબ કહે દેવી ને છોટી પાર્ટીઓ કોની બિલ પાસ કરના મે કહા જી 30 સેકન્ડ કહે દેવી 30 સેકન્ડ મે કહા હાજી 30 સેકન્ડ મે ક્યા બોલોગે મે કહા ઠીક હૈ સર ફિર 20 સેકન્ડ કહે દે 20 સેકન્ડ मैं हाँ जी लोगे मैं गे उनके दो दो घंटे के भाषण मेरे बीस सेकंड चलो ठीक है आपका समय शुरू होता है अब और नाड़े कड़ी देख लो मैं बहुत बहुत शुक्रिया स्पीकर साहब मैं तो इन्हें कहना है कि लंबे सफर को मीलों में मत बांटिए कौम को कबीलों में मत बांटिए एक बेहतर दरिया है मेरा भारत देश इसको नदियों और झीलों में मत बांटिए ਮੈਨੂੰ ਕਹਿੰਦੇ ਮੈਨੂੰ ਕਹਿੰਦੇ 12 ਸਕਿੰਟ ਥੈਂਕ ਯੂ ਪਾਣੀ ਥੈਂਕ ਯੂ ਪਾਣੀ ਜਿੰਦਾਬਾਦ ਸਪੀਕਰ ਸਾਹਿਬ ਕਹਿੰਦੇ ਵੀ ਹਜੇ ਤਾਂ 12 ਸਕਿੰਟ ਹੀ ਹੋਏ ਆ ਮੈਂ ਕਿਹਾ ਜੀ 8 ਸਕਿੰਟ ਅਗਲੇ ਭਾਸ਼ਣ ਕੇ ਲਈ ਰੱਖ ਲੈਣਾ ਬੋਲਣਾ ਦਿਲ ਤੋਂ ਹੋਵੇ ਤਾਂ 20 ਸਕਿੰਟ ਹੀ ਬਹੁਤ ਹੁੰਦੇ ਆ ਨਹੀਂ ਤਾਂ 2.5 ਘੰਟੇ ਭਾਜਣਾ ਲੋਕ ਵਾਸੀਆ ਲੈ ਲੈ ਕੇ ਤੁਰ ਜਾਂਦੇ ਆ ਕਈ ਵਾਰੀ ਕੱਲਾ ਟੈਂਟਾਂ ਵਾਲੇ ਰਹਿ ਜਾਂਦਾ ਵੀ ਭਾਈ ਉਸ ਹੀ ਨਾ ਵੀ ਕਬੀ ਸਮੇਲਨ ਚੱਲਦਾ ਸੀ ਸਾਰੇ ਉੱਠ ਕੇ ਚਲੇ ਗਏ ਜਦੋਂ ਇੱਕ ਕਵੀ ਕਵਤਾ ਪੜ ਰਿਹਾ ਸੀ ਇੱਕੋ ਹੀ ਬੰਦਾ ਰਹਿ ਗਿਆ ਉਹ ਕਹਿੰਦਾ ਯਾਰ ਮੈਨੂੰ ਲੱਖਾਂ ਦੀ ਲੋੜ ਨਹੀਂ ਬਸ ਸੁਣਨ ਨਾਲ ਤਾਂ ਇੱਕੋ ਹੀ ਚਾਹੀਦਾ ਹੁੰਦਾ ਤੇਰਾ ਬਹੁਤ ਬਹੁਤ ਧੰਨਵਾਦ ਤੂੰ ਕਵਤਾ ਸਮਝ ਰਿਆ ਉਹ ਕਹਿੰਦਾ ਮੈਨੂੰ ਕੱਖ ਨਹੀਂ ਸਮਝ ਆ ਰਿਹਾ ਜੀ ਮੈਂ ਤਾਂ ਟੈਂਟ ਵਾਲਾ ਤੁਸੀਂ ਜਾਓਗੇ ਤਾਂ ਮੈਂ ਆਪਾਂ ਸਪੀਕਰਸ ਪਾ ਕੇ ਸਾਰਾ ਖੋਲਣਾ ਮੈਂ ਉਹਦਾ ਕੋਈ ਫਾਇਦਾ ਨਹੀਂ ਜੀ ਉਥੋਂ ਜ਼ਿਆਦਾ ਪਤਾ ਲੁਧਿਆਣੇ ਦੀ ਜਨਤਾ ਨੂੰ ਕਾਂਗਰਸੀ ਜੀ ਕੱਢਦਾ ਨਾ ਹੋ ਜੁੜਿਆ ਉਹਨਾਂ ਦੇ ਕੰਮਾਂ ਨੂੰ ਦੇ ਨਹੀਂ ਨਹੀਂ ਮੈਂ ਦੇਖੋ ਪਹਿਲਾਂ ਕੋਈ ਨਾ ਕੋਈ ਕਾਂਗਰਸੀ ਜਾ ਕਾਲੀ ਹੋਈ ਸੀ ਹੁਣ ਜਿਹੜੇ ਨਵੀਂ ਪਾਰਟੀ ਚ ਆਏ ਨੇ ਕੋਈ ਨਾ ਕੋਈ ਕਿਤਰੋਂ ਕੋਈ ਕੰਮ ਦੇਖ ਕੇ ਕੋਈ ਨੀਅਤ ਦੇਖ ਕੇ ਕੋਈ ਨੈਸ਼ਨਲ ਕੰਮ ਦੇਖ ਕੇ ਆਏ ਹੋ ਵੈਲਕਮ ਹੈ ਮੈਂ ਕਹਿੰਦਾ ਕੋਈ ਐਸੀ ਗੱਲ ਨਹੀਂ ਜਿਹੜੇ ਬੀਜੇਪੀ ਚ ਵੀ ਕਾਉਂਸਲਰ ਨੇ ਮੈਨੂੰ ਮਿਲੇ ਕਾਉਂਸਲਰ ਬੀਜੇਪੀ ਦੇ ਇੱਥੇ ਵੀ ਕਾਉਂਸਲਰ ਕਈ ਖੜੇ ਸ ਆਪਣੇ ਕਈ ਹਾਰ ਵੀ ਗਏ ਥੋੜੀਆਂ ਵੋਟਾਂ ਤਾਂ ਰਹਿ ਗਏ ਕੋਈ ਗੱਲ ਨਹੀਂ ਹਾਰਾਂ ਜਿੱਤਾਂ ਚਲਦੀਆਂ ਰਹਿੰਦੀਆਂ ਨੇ ਪਰ ਸ਼ਹਿਰ ਦੀ ਡਿਵੈਲਪਮੈਂਟ ਵਾਸਤੇ ਇਕੱਠੇ ਰਹੁ ਜਿੱਥੇ ਸ਼ਹਿਰ ਦਾ ਮੁੱਦਾ ਹੋਵੇ ਉੱਥੇ ਵਿਰੋਧਨਾ ਕਰੋ ਕਿਉਂਕਿ ਕਾਉਂਸਲਰ ਜਿਹੜੇ ਨੇ ਉਹਨਾਂ ਦੇ ਹੱਥ 'ਚ ਬਹੁਤ ਕੁਝ ਹੁੰਦਾ ਲੋਕਲ ਐਮਐਲਏ ਦੀ ਪਾਵਰ ਹੁੰਦੀ ਆ অলਮੋਸਟ ਉਸ ਕਾਉਂਸਲਰ ਦੀ ਆਪਦੇ ਵਾਰਡ ਦੀ ਸੋ ਚੰਗੇ ਕੰਮਾਂ ਵਾਸਤੇ ਅਸੀਂ ਵੀ ਕੋਈ ਫੰਡਾਂ ਦੀ ਕਮੀ ਨਹੀਂ ਰਹਿਣ ਦੇਵਾਂਗੇ ਮੈਂ ਉਸ ਤਰ੍ਹਾਂ ਦੀ ਰਾਜਨੀਤੀ ਨਹੀਂ ਕਰਦਾ ਕਿ ਐਸ ਗਲੀ ਚ ਆਪਾਂ ਨੂੰ ਘੱਟ ਬੋਟਾ ਪਈਆਂ ਦੋ ਪੁਲੀਆਂ ਹੀ ਪੱਟ ਦੋ ਦੋ ਪੁਲੀਆਂ ਪੱਟ ਕੇ ਕਹਿ ਦੋ ਜਾਓ ਭਜੋ ਝਾੜੂ ਵਾਲਿਆਂ ਤੋਂ ਬਣਵਾਓ ਫਿਰ ਲੈ ਐਂ ਕਰਦੇ ਸੀ ਪਹਿਲਾਂ ਮੈਂ ਨਹੀਂ ਕਰਦਾ ਮੈਂ ਕਹਿੰਨਾ ਕੋਈ ਗੱਲ ਨਹੀਂ ਪਿਛਲੀ ਵਾਰ ਤੁਹਾਨੂੰ ਸ਼ਾਇਦ ਸਾਡੇ ਕੰਮਾਂ ਦਾ ਸਾਡੇ ਚ ਕਮੀ ਰਹਿ ਗਈ ਹੋਊਗੀ ਅਸੀਂ ਨਹੀਂ ਪਹਤਾ ਸਕੇ ਆਪਣਾ ਪ੍ਰਚਾਰ ਤੁਹਾਡੇ ਤੱਕ ਅਗਲੀ ਵਾਰ ਕਰ ਲਵਾਂਗੇ ਕਿਹੜਾ ਕੁੰਬ ਦਾ ਮੇਲਾ ਆ ਜਾ ਸੋ ਇਸ ਕਰਕੇ ਮੈਂ ਲੁਧਿਆਣਾ ਕਿਉਂਕਿ ਮੇਰੀ ਕਰਮ ਭੂਮੀ ਰਹਾ ਮੈਂ ਇਸ ਸ਼ਹਿਰ ਦੇ ਵਿੱਚ 1993 ਤੋਂ ਲੈ ਕੇ 1997 ਤੱਕ 4-5 ਸਾਲ ਮੈਂ ਇੱਥੇ ਰਹਾ ਫਿਰ ਮੁਹਾਲੀ ਚਲੇ ਗਿਆ ਸੀ ਫਿਰ ਪਟਿਆਲੇ ਤੇ ਬਾਅਦ ਚ ਫਿਰ ਮੁਹਾਲੀ ਆ ਗਈ ਸੀ ਉਸ ਤੋਂ ਬਾਅਦ ਹੁਣ ਤੁਸੀਂ ਇੱਕ ਐਸ ਕਿਸਮ ਦਾ ਹੀ ਰੋਲ ਦਿੱਤਾ ਮੈਨੂੰ ਕਿ ਜੋ ਮੈਂ ਕੈਸਟਾਂਚ ਕਰਦਾ ਸੀ ਉਹੀ ਹੁਣ ਮੈਨੂੰ ਆਪ ਘਰਨਾ ਪੈ ਰਿਹਾ ਜੋ ਮੈਂ ਕੈਸਟਾਂਚ ਕਹਿੰਦਾ ਸੀ ਤੁਸੀਂ ਸੀੜੀਆਂ ਸੁਣ ਲਿਓ ਮੇਰੀਆਂ ਪ੍ਰਾਣੀਆਂ ਕੱਲੀ ਕੁਲਫੀ ਗਰਮਾ ਗਰਮੀ ਸੁਣ ਲਿਓ ਉਹ ਸਾਰਾ ਕੁਝ ਇਕੱਲੀ ਉਹਦੇ ਵਿੱਚ ਹੀ 2-3 ਮਿੰਟ ਚ ਹੈ ਵੀ ਜਿੱਥੇ ਦੀਪੂਆਂ ਵਾਲੇ ਬੜੇ-ਬੜੇ ਢੋਲ ਖਾ ਜਾਂਦੇ ਨੇ ਜਿੱਥੇ ਹਾਕੀ ਵਾਲੇ 20-25-25 ਗੋਲ ਖਾ ਜਾਂਦੇ ਨੇ ਜਿੱਥੇ ਬਿਜਲੀ ਵਾਲੇ ਬੜੇ-ਬੜੇ ਪੋਲ ਖਾ ਜਾਂਦੇ ਨੇ ਉੱਥੇ ਕਾਦੀ ਸ਼ਰਮ ਆ ਕੁਲਫੀ ਗਰਮਾ ਗਰਮ ਹਣਾ ਉਹ ਸਾਰਾ ਕੁਝ ਉਸੇ ਚ ਹੀ ਹੈ ਕੱਲ ਮੈਨੂੰ ਕਿਸੇ ਨੇ ਭੇਜਿਆ ਕਹਿੰਦੇ ਆਹੀ ਆਹੀ ਪੂਰਾ ਕਰ ਦੋ ਨਾ 2.5 2.5 ਮਿੰਟ ਹੈ ਨਾ ਵੀ ਜਿੱਥੇ ਸਕੂਲ ਚੱਲ ਸਕਦੇ ਨੇ ਬਿਨਾ ਮਾਸਟਰਾਂ ਦੇ ਜਿਹੜੇ ਹਸਪਤਾਲ ਚੱਲੀ ਜਾਂਦੇ ਨੇ ਬਿਨਾ ਡਾਕਟਰਾਂ ਦੇ ਉਹ ਉੱਥੇ ਕਾਦੀ ਸ਼ਰਮਾ ਫਿਰ ਕੁਲਫੀ ਗਰਮਾ ਗਰਮ ਆਹੀ ਤਾਂ ਹੈਗਾ ਸੀ 75 ਸਾਲ ਤੋਂ ਇਹੀ ਚੱਲੀ ਜਾਂਦਾ ਸੀ ਹੁਣ ਸਕੂਲਾਂ ਚ ਵੀ ਮਾਸਟਰ ਆ ਮhalla ਕਲੀਨਿਕਾਂ ਚ ਵੀ ਤੇ ਹਸਪਤਾਲਾਂ ਚ ਵੀ ਡਾਕਟਰ ਆ ਔਰ ਪੜ੍ਹਾਵਾਂਗੇ ਬੱਚਿਆਂ ਨੂੰ ਯੂਪੀਐਸਸੀ ਸੈਂਟਰ ਖੋਲਿਆ ਜਾਊਗਾ ਲੁਧਿਆਣੇ ਚ ਗਰੀਬਾਂ ਦੇ ਬੱਚੇ ਵੀ ਸਾਰੇ ਜਨਰਲ ਵੀ ਸਾਰੇ IS IPS UPSC ਦੀ ਤਿਆਰੀ ਕਰਨ ਵਾਸਤੇ ਲਾਇਬ੍ਰੇਰੀ ਨਾਲ ਹੋਸਟਲ ਅੱਠ ਕੋਲਣਿਆਂ ਚੋਂ ਲੁਧਿਆਣਾ ਇੱਕ ਉਹਦੇ ਵਿੱਚੋਂ ਐ ਸੋ UPSC ਦੀ ਤਿਆਰੀ ਕਰੀਏ ਅਫਸਰ ਬਣ ਕੇ ਨਿਕਲੀਏ ਆਈਲੈਟਸ ਕਰੀ ਜਾਣੇ ਆ ਪਲੱਸ 2 ਕਰਕੇ ਬਾਹਰ ਨੂੰ ਭੱਜ ਜਾਣੇ ਉਧਰੋਂ ਫਿਰ ਉਹਨਾਂ ਦਾ ਵੀ ਹੁਣ ਬੁਰਾ ਹਾਲ ਹੋ ਗਿਆ ਉਹ ਇੱਧਰ ਨੂੰ ਕੱਢ ਦਿੰਦੇ ਕਿੱਥੋਂ ਕਿਤੇ ਦੇ ਰਹਿ ਨਹੀਂ ਰਹੇ ਆਪਾਂ ਆਪਣੀ ਧਰਤੀ ਨੂੰ ਪਿਆਰ ਕਰਕੇ ਇਹ ਗੁਰੂਆਂ ਪੀਰਾਂ ਫਕੀਰਾਂ ਦੀ ਧਰਤੀ ਹੈ ਸ਼ਹੀਦ ਆਜ਼ਮ ਭਗਤ ਸਿੰਘ ਦੀ ਧਰਤੀ ਆਸ ਸੁਖਦੇਵ ਦੀ ਧਰਤੀ ਹੈ ਸੋ ਸਾਡੇ ਕੋਲ ਐਡੀ ਐਡੀ ਬlesਟ ਇੰਨਾ ਆਸ਼ੀਰਵਾਦ ਪ੍ਰਾਪਤ ਧਰਤੀ ਸਾਡੀ ਸੋ ਇਸ ਕਰਕੇ ਤੁਹਾਡਾ ਬਹੁਤ ਬਹੁਤ ਧੰਨਵਾਦ ਹੈ ਕਿ ਤੁਸੀਂ ਬਹੁਤ ਗਰਮੀ ਦੇ ਵਿੱਚ ਆਏ ਹੋ ਔਰ ਟੋਟਲ ਸਪੋਰਟਸ پارک 26 ਲੱਖ ਰੁਪਇਆ ਅੰਬੇਦਕਰ ਭਵਨ 14 ਕਰੋੜ 44 ਤੇ ਆ ਜਿਹੜਾ ਬ੍ਰਿਜ ਹੈ 8 ਕਰੋੜ 16 ਲੱਖ ਦੇ ਨਾਲ ਬਣਿਆ ਔਰ ਕੁਆਲਟੀ ਵੀ ਸਮੇਂ-ਸਮੇਂ ਤੇ ਚੈੱਕ ਹੁੰਦੀ ਰਹੀ ਹੈ ਅਕਾਉਂਟੇਬਲ ਅਫਸਰ ਵੀ ਬਣਾਏ ਨੇ ਜਿਨ੍ਹਾਂ ਨੂੰ ਠੇਕਾ ਮਿਲਿਆ ਟੈਂਡਰ ਮਿਲਿਆ ਉਹ ਵੀ ਬਣਾਏ ਨੇ ਕਿ ਜੇ ਇਹਦੇ ਵਿੱਚ ਕੋਈ ਇਸ ਤਰ੍ਹਾਂ ਦਾ ਹੋ ਗਿਆ ਤਾਂ ਤੁਸੀਂ ਜ਼ਿੰਮੇਵਾਰ ਹੋਵੋਗੇ ਦੁਬਾਰਾ ਤੁਹਾਨੂੰ ਜ਼ਿੰਦਗੀ 'ਚ ਕਦੇ ਕੋਈ ਟੈਂਡਰ ਨਹੀਂ ਮਿਲੂਗਾ ਬਲੈਕਲਿਸਟ ਕਰ ਦਾਂਗੇ ਅਸੀਂ ਸੜਕਾਂ ਵੀ ਬਣਾ ਰਿਹਾ ਪਹਿਲੀ ਕਰਤਾ ਪਹਿਲੀ ਕਰ ਚੁ ਬੁੱਢਾ ਦਰਿਆ ਜਿਹੜਾ ਉਹਦੇ ਵਾਸਤੇ ਕੋਈ 10 ਕਰੋੜ ਵੀ ਘਟਾ ਤੁਸੀਂ ਕਾ ਘਟ ਮੰਗ ਰਹੇ ਹੋ ਜਿੰਨਾ ਲੱਗੂਗਾ ਉਹਨੂੰ ਉਹਨੂੰ ਸਾਫ ਕਰਨ ਤੇ ਉਹਨੂੰ ਬਿਲਕੁਲ ਪੋਲੂਸ਼ਨ ਫਰੀ ਕਰਨ ਤੇ ਪਾਣੀ ਵਾਲੇ ਪਾਸੇ ਤਾਂ ਮੈਂ ਤਾਂ ਪਹਿਲੇ ਦਿਨੋਂ ਕਹਿੰਨਾ ਪਵਨ ਗੁਰੂ ਪਾਣੀ ਪਤਾ ਮਾਤਾ ਧਰਤ ਮਾਤਾ ਗੁਰੂ ਸਾਹਿਬ ਨੇ ਕਿਹਾ ਤਿੰਨ ਚੀਜ਼ਾਂ ਸੰਭਲੋ ਪਵਨ ਹਵਾ ਹਵਾ ਨੂੰ ਗੁਰੂ ਦਾ ਦਰਜਾ ਪਵਨ ਗੁਰੂ ਪਾਣੀ ਪਤਾ ਧਰਤੀ ਮਾਤਾ ਦਾ ਦਰਜਾ ਆ ਤਿੰਨੇ ਹੀ ਸਾਂਭ ਲਈਏ ਨਾ ਲੈ ਤੁਸੀਂ ਇੱਥੇ ਹਰੀਆਲੀਆਂ ਇੱਥੇ ਦੁਬਾਰਾ ਉਹੀ ਚਿੜੀਆਂ ਤੋਤੇ ਇੱਥੇ ਉੱਡਦੇ ਦੇਖਿਓ ਪਰ ਇਹ ਨਾ ਸ਼ਹਿਰ ਵੱਡੇ ਹੋਈ ਜਾਂਦੇ ਆ ਆਬਾਦੀ ਵਧੀ ਜਾਂਦੀ ਆ ਸੀਵਰੇਜ ਛੋਟੇ ਹੋਈ ਜਾਂਦੇ ਆ ਹੁਣ ਥੋੜਾ ਜਿਹਾ ਆਪਾਂ ਨੂੰ ਵੀ ਥੋੜਾ ਜਿਹਾ ਕਰਨਾ ਪਊਗਾ ਕਿ ਆਪਾਂ ਲੋਕ ਲਹਿਰ ਬਣਾਈਏ ਇਹਨੂੰ ਯੁੱਧ ਨਸ਼ੇ ਵਿਰੁੱਧ ਵੀ ਚੱਲ ਰਿਹਾ ਬਹੁਤ ਵੱਡੀਆਂ ਵੱਡੀਆਂ ਮੱਛੀਆਂ ਫੜ ਰਹੀਆਂ ਫਸ ਰਹੀਆਂ ਉਸ ਜਾਲ 'ਚ ਤੇ ਉਹਨਾਂ ਦੇ ਘਰ ਵੀ ਟਾਹੇ ਜਾ ਰਿਹਾ ਆ ਆਉਣ ਵਾਲੇ ਦਿਨਾਂ 'ਚ ਵੀ ਤੁਸੀਂ ਦੇਖੋਗੇ ਤੇ ਬਸ ਇਹੀ ਬੇਨਤੀ ਹੈ ਕਿ ਜਿਹੜਾ ਪੰਜਾਬ ਹੈ ਉਹਨੂੰ ਆਪਾਂ ਰੰਗਲਾ ਪੰਜਾਬ ਬਣਾਉਣਾ ਹੈ ਹਰ ਇੱਕ ਦੇ ਘਰੇ ਚੁੱਲ੍ਹੇ 'ਚ ਅੱਗ ਬਲਦੀ ਹੋਵੇ ਕੋਈ ਨੌਕਰੀ ਤੋਂ ਰੋਜ਼ਗਾਰ ਤੋਂ ਬਿਨਾਂ ਨਾ ਹੋਵੇ ਪੰਜਾਬ ਦੀ ਧਰਤੀ ਕਿਸੇ ਨੂੰ ਭੁੱਖਾ ਨਹੀਂ ਰਹਿਣ ਦਿੰਦੀ ਗੁਰੂ ਨਾਨਕ ਸਾਹਿਬ ਦਾ 20 ਰੁਪਏ ਦਾ ਲੰਗਰ ਉਹ ਕਹਿੰਦੇ ਜੀ ਇਤਨੇ ਪੈਸੇ ਕਹਾਂ ਸੇ ਆਉਂਦੇ ਆ ਹਰ ਜਗ੍ਹਾ 'ਤੇ ਲੰਗਰ ਲਗਾ ਲੈਂਦੇ ਆ ਪੰਜਾਬ ਵਾਲੇ ਮੰਗੇ ਜੀ 20 ਰੁਪਏ ਦਾ ਵਿਆਜ ਹੀ ਨਹੀਂ ਮੁੱਕ ਰਿਹਾ ਜਿਹੜਾ ਸਾਡਾ ਭੁੱਖੇ ਸਾਧੂਆਂ ਨੂੰ ਜਿਹੜਾ ਭੋਜਨ ਸ਼ਿਕਾਇਆ ਸੀਗਾ ਗੁਰੂ ਸਾਹਿਬ ਨੇ ਉਹਦਾ ਵਿਆਜ ਹੀ ਨਹੀਂ ਖਤਮ ਹੋ ਰਿਹਾ ਜੀ ਵਿਆਜ ਵਿਆਜ ਅਜੇ ਮੂਲ ਤਾਂ ਕੱਢਿਆ ਹੀ ਨਹੀਂ ਅਸੀਂ ਵਿਆਜ ਚ ਲੰਗਰ ਲਾ ਲੈਂਦੇ ਸੋ ਐਡੀ ਦਰਿਆਦਿਲ ਕਾਮ ਹੈ ਸਾਡੀ ਤੇ ਮੇਰੇ ਖਿਆਲ ਚ ਆਪਾਂ ਨੇ ਜ਼ਿਆਦਾ ਟਾਈਮ ਲੈ ਲਿਆ 10 ਸਾਲ ਪਹਿਲੇ ਲੇਟ ਚੱਲ ਰਹੇ ਆ ਤੇ ਪੁਲ ਆਹ ਹੱਕਨਾ ਤੱਕ ਨੂੰ ਤਈਆਂ ਉਤਾਰ ਕੇ ਪੁਲ ਚਲਾਈਏ ਆਪਾਂ ਤੇ ਬਹੁਤ ਬਹੁਤ ਤੁਹਾਡਾ ਧੰਨਵਾਦ ਦੋਨੇ ਹੱਥ ਉੱਪਰ ਚਾੱਕ ਕੇ ਦੋ ਨਾਰੇ ਲਾ ਦਿਓ ਇਨਕਲਾਬ बोलो सोनिया लोगों को अक्सर कहते सुना है लोगों को अक्सर कहते सुना है जिंदा रहे तो फिर मिलेंगे लेकिन इस दिल ने कहा है मिलते रहे तो जिंदा रहेंगे जो मर्जी बुला लो लुधियाने वाले हो, जान हाजिर है जो मर्जी बुला लो मैं हाजिर रहूंगा इतने बहुत बहुत धनबाद जो रहो तरक्या करो आबाद